ਹਜੇ ਪੰਜ ਸੌ ਚੱਕਰ ਰਹਿੰਦਾ ਆ, ਜੇ ਕਿਤੇ ਉਹ ਵੀ ਖੋਲਤਾ ਤਾਂ ਮੈਨੂੰ ਲੱਗਦਾ ਪਾੜ ਜਾਣਾ ਸਾਰਾ ਸਾਰਾ ਹੀ।
ਵੈਸੇ ਇਲਾਕਾ ਕਿਹੜਾ ਆਪਣਾ?
ਮੁਜ਼ੱਫਰਪੁਰ।
ਪਹਿਲੀ ਵੀਡੀਓ ਵੀਡੀਓ ਕੀ ਬਲੌਗ ਹੀ ਕਹਿ ਸਕਦੇ ਆ ਇੱਕ ਹਿਸਾਬ ਦਾ, ਬਲੌਗਰ ਬਣਨ ਲੱਗੇ ਅੱਜ ਆਪਾਂ। ਬਸ ਪੰਜ ਮਿੰਟ ਪਹਿਲਾਂ ਹੀ ਵਿਚਾਰ ਆਇਆ ਕਿ ਬਲੌਗਰ ਬਣੀਏ। ਓਏ ਆਹ ਸਾਡਾ ਹੈਗਾ ਡੈਰੀ ਫਾਰਮ। ਦੁੱਧ ਇਹਨਾਂ 'ਚ ਕੋਈ ਨਹੀਂ ਦਿੰਦੀ, ਦੁੱਧ ਅਸੀਂ ਮੁੱਲ ਲਈਦਾ। ਦੁੱਧ ਕੋਈ ਨਹੀਂ ਦਿੰਦੀ, ਦੁੱਧ ਇਹਨਾਂ ਅਸੀਂ ਮੁੱਲ ਲਈਦਾ, ਬਸ ਸੇਵਾ ਹੀ ਆ। ਬਸ ਆਹ ਬਚ ਜਾਂਦਾ ਸਾਨੂੰ ਦੋ ਕੁ ਟਰਾਲੀਆਂ ਗੋਹੇ ਦੀਆਂ, ਔਰਗੈਨਿਕ ਖਾਦ। ਆਹ ਹੈਗਾ ਸਾਡਾ ਰੈਂਬੋ। ਇਹ ਦਿੱਤਾ ਤਾਂ ਸਾਨੂੰ ਕਹਿੰਦੇ ਸੀ ਕਿ ਪੰਜ ਸਾਲਾਂ ਦਾ ਹੋ ਗਿਆ, ਸਾਨੂੰ ਦਿੱਤਾ ਕਹਿੰਦੇ ਇਹ ਹੈਗਾ ਆ ਬਲਟੇਰ। ਜੋ ਦੋ ਕੁ ਸਾਲਾਂ ਦਾ ਹੋ ਗਿਆ ਫੇਰ ਕਹਿੰਦੇ ਨਹੀਂ ਇਹ ਹੈਗਾ ਗਲਟੇਰ, ਬਲਟੇਰ ਦਾ ਗਲਟੇਰ ਬਣ ਗਿਆ। ਫਿਰ ਤਿੰਨ ਜੋ ਚਾਰਾਂ ਕੁ ਸਾਲਾਂ ਦਾ ਹੋਇਆ ਫਿਰ ਅਸੀਂ ਕਿਹਾ ਖਰੇ ਲੈਬਰਾ। ਹੁਣ ਇਹ ਛੇਆਂ ਸਾਲਾਂ ਦਾ ਹੋ ਗਿਆ, ਹੁਣ ਹੋਰ ਹੀ ਕੁਛ ਬਣ ਗਿਆ। ਇਹ ਪਤਾ ਨਹੀਂ ਕਿਹੜੀ ਨਸਲ ਆ, ਤੁਸੀਂ ਦੱਸਿਓ ਕਿਹੜੀ ਆ। ਹੈਗੀ ਹੈਗੀ ਆ ਪਰ ਕੋਈ ਨਾ ਕੋਈ। ਬਾਕੀ ਆਪਣੀਆਂ ਵੀਡੀਓ ਆਇਆ ਕਰਨੀਆਂ, ਮਤਲਬ ਆ ਚੈਨਲ ਆਪਾਂ ਰੱਖਾਂਗੇ ਟਰੈਕਟਰਾਂ 'ਤੇ ਹੀ ਸਾਰਾ, ਟਰੈਕਟਰਾਂ 'ਤੇ ਆਪਣੀ ਆਇਆ ਕਰਨਗੀਆਂ ਵੀਡੀਓ। ਆਪਾਂ ਨੂੰ ਆਉਂਦਾ ਹੀ ਆਹੀ ਕੁਛ ਕਰਨਾ ਆ, ਹੋਰ ਆਪਾਂ ਕਿਹੜਾ ਕੋਈ ਪ੍ਰੋਫੈਸਰ ਲੱਗਿਆ ਤੁਹਾਨੂੰ ਥਿਊਰਮਾਂ ਸਿਖਾਉਣੀਆਂ ਥਿਊਰੀ ਦੀ ਪਾਈਥਾਗੋਰਸ ਦੀ। ਬਾਕੀ ਇਹਦੀ ਅੱਜ ਕਰਦੇ ਆ ਸਪੀਡ ਚੈੱਕ, ਦੇਖਦੇ ਆ ਇਹ ਕਿੰਨੇ ਤੇ ਜਾਂਦਾ। ਪਤਾ ਉਹਦਾ ਇਹ ਹੈਗਾ ਕਿੰਨੇ ਤੇ ਜਾਂਦਾ, ਕਦੀ ਚੈੱਕ ਹੀ ਨਹੀਂ ਕੀਤਾ, ਕਦੀ ਰੇਸ ਖੋਲ੍ਹੀ ਨਹੀਂ। ਇੱਕ ਵਾਰੀ ਉਦੋਂ ਦਿੱਲੀ ਧਰਨੇ 'ਤੇ ਗਏ ਸੀਗੇ, ਉਦੋਂ ਮਾੜੀ ਜਿਹੀ ਖੋਲ੍ਹੀ ਸੀ। ਬਾਕੀ ਹੁਣ ਪਤਾ ਨਹੀਂ ਕਿੰਨੇ ਤੇ ਜਾਂਦਾ, ਦੇਖਦੇ ਆ, ਚੈੱਕ ਕਰਦੇ ਆ। ਮਾਡਲ ਹੈਗਾ ਇਹ ਦੋ ਹਜ਼ਾਰ ਪੰਦਰਾਂ ਤੇ ਦੋ ਦੂਜੀ ਜੋੜੀ ਟਾਇਰਾਂ ਦੀ ਆ, ਇਹ ਵੀ ਉੜ ਗਈ ਆ ਹੁਣ, ਘਸ ਹੀ ਗਈ ਆ ਸਾਰੀ। ਹੁਣ ਤੀਜੀ ਜੋੜੀ ਇਹਨੂੰ ਪਾਉਣੀ ਆ, ਹੋਰ ਦੇਖਦੇ ਆ, ਹੋਰ ਦਸਾਂ ਕੁ ਦਿਨਾਂ ਤੱਕ ਪਾਉਣੀ ਆ। ਬਾਕੀ ਇਹ ਚੱਲ ਗਿਆ ਮੇਰੇ ਹਿਸਾਬ ਨਾਲ ਕਿੰਨੇ ਘੰਟੇ ਦੇਖਿਆ ਕਿੰਨਾ ਇਹ ਚੱਲ ਗਿਆ ਹੋਣਾ, ਪੰਦਰਾਂ ਮਾਡਲ ਹੈਗਾ ਇਹ, ਇਹ ਚੱਲ ਗਿਆ ਪੰਤਾਲੀ ਸੌ ਇਕਾਨਵੇਂ ਘੰਟੇ ਚੱਲ ਗਿਆ। ਬਾਕੀ ਇਹਦੀ ਰੇਸ ਪੂਰੀ ਖੁੱਲ੍ਹਦੀ ਨਹੀਂ ਗੀ। ਅੱਗੇ ਮੈਂ ਖੋਲ੍ਹ ਕੇ ਦੇਖੀ, ਜਿਹੜੀ ਇਹ ਹੱਥ ਵਾਲੀ ਰੇਸ ਆ ਕੰਪਨੀ ਨੇ, ਇਹ ਤਾਂ ਹੈਗੀ ਆ ਪੱਚੀ ਸੌ 'ਤੇ ਬੰਨੀ ਆ। ਹੁਣ ਮੈਨੂੰ ਇਹਦੇ ਵਿੱਚ ਦੀਂਦਾ ਨਹੀਂ ਹੋਣਾ, ਜੇ ਦਿਖਾ ਦੇਵਾਂ ਤਾਂ ਇਹ 'ਚ ਦਿਸਣਾ ਨਹੀਂ ਵੀਡੀਓ 'ਚ, ਉਹਨੇ ਨਟ ਲਾਇਆ ਆ ਇੱਥੇ ਕੁ। ਨਹੀਂ ਦੀਂਦਾ ਵਿੱਚ ਦੀ, ਇੱਥੇ ਆ ਤੁਹਾਨੂੰ ਦੀਂਦਾ ਹੋਣਾ ਸ਼ਾਇਦ, ਇੱਥੇ ਇਹਨੇ ਨਟ ਲਾਇਆ। ਇਹ ਪੱਚੀ ਸੌ ਤੋਂ ਉੱਤੇ ਜਾਂਦਾ ਹੀ ਨਹੀਂ ਹੱਥ ਵਾਲੀ ਰੇਸ ਨਾਲ। ਅਤੇ ਪੈਰ ਵਾਲੀ ਵੀ ਉਹਨਾਂ ਨੇ ਪਤਾ ਨਹੀਂ ਕਿਸ ਹਿਸਾਬ ਨਾਲ ਕੰਪਨੀ ਨੇ ਕੀਤਾ ਹੈ ਕਿ ਪੱਚੀ ਸੌ ਤੋਂ ਵੱਧ ਵਧੇ ਨਾ, ਪੰਜ ਸੌ ਕੁ ਚੱਕਰ ਹੋਰ ਮੇਰੇ ਹਿਸਾਬ ਨਾਲ ਵੱਧ ਸਕਦਾ। ਜਾਂਦੀ ਇਹ ਵੀ ਪੱਚੀ ਸੌ ਤੋਂ ਉੱਤੇ ਨਹੀਂ ਸੀ, ਪਰ ਇੱਥੋਂ ਫਿਰ ਮੈਂ ਨਟ ਵਧਾ ਕੇ ਇੱਥੋਂ ਗਾਂਹ ਨੂੰ ਤੋਰ ਕੇ ਚੂੜੀ ਨਾਲ ਸੈੱਟ ਜਿਹਾ ਕਰਤਾ। ਹੁਣ ਇਹ ਪੱਚੀ ਸੌ ਉੱਤੇ ਜੇ ਪੱਚੀ ਸੌ ਚੱਕਰ ਤੋਂ ਉੱਤੇ ਜਾਣ ਲੱਗ ਪੈਣਾ। ਤੇਲ ਤੂਲ ਕੁਛ ਨਹੀਂ ਵਧਾਇਆ, ਪੰਪ ਸਾਰਾ ਸੀਲਡ ਆ।
ਆਹ ਸੀਲ ਲੱਗੀ ਜਾਂਦੇ ਆ ਇੱਥੇ, ਕੁਛ ਨਹੀਂ ਕੀਤਾ, ਸਿੰਪਲ ਯਾਰ, ਕੰਪਨੀ ਫਿਟਡ। ਤੇਲ ਇੱਥੋਂ ਹੀ ਵੱਧਦਾ ਹੁੰਦਾ ਆ, ਡੱਬੀ ਜੀ ਖੋਲ ਕੇ ਇੱਥੋਂ ਤੇਲ ਵੱਧ ਜਾਂਦਾ ਹੁੰਦਾ, ਪਰ ਇਹੀ ਨਿਸ਼ਾਨੀ ਆ ਇਹਦੇ। ਜੇ ਤੇਲ ਤੂਲ ਵਧਾਇਆ ਹੁੰਦਾ ਤਾਂ ਆਹ ਖੁੱਲੀ ਹੋਣੀ ਸੀ ਸੀਲ। ਸਹੀ ਐਨ ਬੰਦ ਹੀ ਆ। ਰੇਸ ਮੈਂ ਖੋਲਤੀ ਅੱਜ ਟਰੈਕਟਰ ਦੀ ਪੂਰੀ, ਪਰ ਉਹ ਖੁੱਲੀ ਨਹੀਂ ਪੂਰੀ ਰੇਸ। ਉਹਦੇ ਮੂਹਰੇ ਜੰਗ ਜਿਹਾ ਲੱਗਾ, ਮੈਂ ਤੁਹਾਨੂੰ ਦਿਖਾਉਂਦਾ ਇੱਕ ਮਿੰਟ। ਪੂਰੀ ਖੋਲ ਦਿੱਤੀ ਆ ਮੈਂ, ਹਜੇ ਫੇਰ ਵੀ ਆ ਨਟ ਆ ਇੰਨਾ ਕੁ ਰਹਿ ਹੀ ਗਿਆ, ਪੂਰੀ ਖੁੱਲਦੀ ਨਹੀਂ ਇਹ ਮੂਹਰੇ ਇਹਦੇ ਹਨਾ। ਆਹ ਰੰਗ ਰੁੰਗ ਜਿਹਾ ਲੱਗਾ ਆ, ਪੂਰਾ ਜ਼ੋਰ ਮੈਂ ਤਾਂ ਆਪਣਾ ਪੂਰਾ ਲਾ ਲਿਆ, ਖੁੱਲੀ ਨਹੀਂ, ਇੰਨੀ ਕੁ ਰਹਿ ਹੀ ਗਈ। ਮੇਰੇ ਹਿਸਾਬ ਨਾਲ ਪੰਜ ਕੁ ਸੌ ਚੱਕਰ ਰਹਿ ਹੀ ਗਿਆ। ਮੈਂ ਤਾਂ ਇੱਧਰੋਂ ਚੂੜੀ ਵੀ ਮਾਰ ਲਈ ਹੋਰ ਨਾ ਕਰਕੇ, ਕੀ ਉਹਨੂੰ ਕਹਿੰਦੇ ਆ, ਪਲਾਸ ਨਾਲ ਖੋਲਦਾ ਸੀ, ਖੁੱਲੀ ਨਹੀਂ ਪੂਰੀ, ਇੱਥੇ ਜਾ ਕੇ ਰੁਕ ਗਈ ਆ। ਇੰਨਾ ਕੀ ਦੌੜਾ ਕੇ ਦੇਖ ਲਵਾਂਗੇ, ਫਿਰ ਦੇਖ ਲਵਾਂ ਕਿੰਨੇ ਕੁ ਤੇ ਜਾਂਦਾ। ਬਾਕੀ ਅੰਦਾਜ਼ਾ ਪੰਜ ਸੌ ਚੱਕਰ ਹੋਰ ਹੋਣਾ, ਉਹੀ ਦਸ ਕੁ ਦੀ ਸਪੀਡ ਹਜੇ ਹੋਰ ਬਚੀ ਆ। ਸਟਾਰਟ ਕਰਕੇ ਦੇਖਦੇ ਆ, ਇੱਕ ਰੇਸ ਦੇ ਕੇ ਦੇਖਦੇ ਆ ਕਿੱਦਾਂ ਦੀ ਆਵਾਜ਼ ਬੂਜ ਆਉਂਦੀ ਆ। ਬਣਾਉਂਦਾ ਇੱਕ ਮਿੰਟ, ਦੇਖੀਏ ਰੇਸ ਦੇ ਕੇ ਫੇਰ। ਇਹ ਤਾਂ ਰੌਲਾ ਹੀ ਬਹੁਤ ਪਾਉਂਦਾ, ਮੈਨੂੰ ਲੱਗਦਾ ਕੋਈ ਸਾਲੇ ਦਾ ਖੁੱਲ ਹੀ ਨਾ ਜਾਵੇ। ਚਲੋ ਦੇਖਦੇ ਆ ਦੜਾ ਕੇ। ਮੈਨੂੰ ਇੱਦਾਂ ਲੱਗਦਾ ਇਹਦਾ ਕੋਈ ਪਾੜ ਜਾਣਾ ਹੁੰਦਾ ਇਹਦਾ। ਹਜੇ ਪੰਜ ਸੌ ਚੱਕਰ ਰਹਿੰਦਾ ਆ, ਜੇ ਕਿਤੇ ਉਹ ਵੀ ਖੋਲਦਾ ਇਹਦਾ ਮੈਨੂੰ ਲੱਗਦਾ ਪਾੜ ਜਾਣਾ ਸਾਰਾ ਸਾਰਾ ਹੀ। ਚਲੋ ਦੇਖਦੇ ਆ। ਬਾਕੀ ਹੁਣ ਇਹਦੀ ਸਪੀਡ ਇੱਦਾਂ ਚੈੱਕ ਨਹੀਂ ਹੋਣੀ। ਇਹ ਹੈਗਾ ਇਹਦਾ ਮੀਟਰ ਰੇਟਰਾਂ ਦਾ ਆਪਣਾ ਹੁੰਦਾ ਆ ਦੂਆ ਆਰ ਪੀ ਐਮ ਹੁੰਦੇ ਆ। ਇਹ ਹੁਣ ਆਪਾਂ ਜਾਂ ਨਾਲ ਮੋਟਰਸਾਈਕਲ ਦੜਾ ਕੇ ਦੇਖਾਂਗੇ, ਜਾਂ ਫਿਰ ਇੱਕ ਐਪ ਆਉਂਦੀ ਆ ਸਪੀਡੋਮੀਟਰ, ਜਾਂ ਆਪਣੇ ਉਹ ਕੀ ਉਹਨੂੰ ਕਹਿੰਦੇ ਆ ਗੂਗਲ ਮੈਪ 'ਤੇ ਵੀ ਪਤਾ ਲੱਗ ਜਾਂਦੀ ਸਪੀਡ। ਹੁਣ ਗੱਡੀ ਆਪਾਂ ਮਾੜਾ ਜਿਹਾ ਜਾਣਾ ਕਿਤੇ ਕੰਮ ਆ, ਉਹਦੇ ਗੱਡੀ ਦੇ ਮੀਟਰ ਦੇ ਨਾਲ ਲਾ ਕੇ ਦੇਖਦੇ ਆ, ਜੇ ਉਹ ਸਹੀ ਦੱਸਦਾ ਹੋਇਆ ਫਿਰ ਬਾਅਦ ਮੀਟਰ ਦੇ ਨਾਲ ਦੜਾ ਕੇ ਦੇਖਾਂਗੇ, ਉੱਤੇ ਪਤਾ ਲੱਗ ਜਾਣਾ ਆਪਾਂ ਨੂੰ ਕੀ ਹਿਸਾਬ ਕਿਤਾਬ ਆ ਇਹਦਾ। ਸਪਲੈਂਡਰ ਹੈ ਇਹਦੇ ਕੋਲ, ਉੱਤੇ ਉਹਨੇ ਉਹ ਫੁਗਰੀ ਖਿਲਾਰੀ ਆ ਨਾ, ਪਰਸੋਂ ਚੌਥ ਫੜ ਲਿਆ ਪੁਲਿਸੀਆਂ ਨੇ, ਉਹਨੇ ਨਹੀਂ ਇਹਦਾ ਕੱਟਿਆ ਫਿਰ ਚਲਾਨ। ਹੁਣ ਉਹ ਇਹ ਹੋ ਗਿਆ ਸੈੱਟ ਉਦੋਂ ਦਾ। ਆ ਤੁਹਾਨੂੰ ਬੰਦਾ ਦਿਖਾਉਂਦਾ ਆ ਆ ਆ ਲੈ ਓਏ, ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਹੁਣ ਕਿੰਨੇ ਦਾ ਹੋਇਆ ਚਲਾਨ?
ਪੰਦਰਾਂ ਹਜ਼ਾਰ ਦਾ।
ਹੁਣ ਫਿਰ ਟੈਗ ਗਿਆ ਕਿ ਨਹੀਂ?
ਹੋਰ।
ਬਸ ਵੀ ਬੜਾ ਇਹਨੇ ਹੂਟਰ ਜਿਹਾ ਚੱਕਿਆ ਸੀ ਕਦੀ ਐ ਨੂੰ ਉਹਨੂੰ। ਚਲਾਨ ਕਿੰਨੇ ਦਾ ਹੋਇਆ?
ਪੰਦਰਾਂ ਹਜ਼ਾਰ ਦਾ।
ਪੰਦਰਾਂ ਹਜ਼ਾਰ ਦਾ ਚਲਾਨ ਹੋਇਆ ਜੀ, ਸੱਤ ਹਜ਼ਾਰ ਦਾ ਮੋਟਰਸਾਈਕਲ ਸੀਗਾ।
ਹਾਂ, ਪੰਜ ਚਲਾਨ ਹੋਏ।
ਚੱਲ ਪਿਆ।
ਹੂੰ।
ਆਹ ਸਾਡਾ ਹੈਗਾ ਜੀ ਪਿੰਡ। ਸ਼ੀਸ਼ੇ ਵਿੱਚ ਦੀਦਾ ਕਿ ਸ਼ੀਸ਼ਾ ਸਾਫ਼ ਕਰਾਂ, ਪਾਣੀ ਛੱਡਾਂ?
ਛੱਡ ਹੀ ਦੇ, ਜ਼ਿਆਦਾ ਹੀ ਗੰਦਾ।
ਆਹ ਵੀ ਕਰ ਲਈ ਹਨਾ। ਹਾਂ, ਆਹ ਸਾਡਾ ਹੈਗਾ ਜੀ ਪਿੰਡ ਦੀ।
ਧੋਤੀ ਨਹੀਂ ਕਦੀ, ਪੰਜ ਸਦੀਆਂ ਦੀ ਧੋਤੀ ਆ ਇਹ।
ਇਹ ਐਪ ਤਾਂ ਆਪਾਂ ਭਰ ਲਈ, ਹੁਣ ਚੈੱਕ ਕਰਦੇ ਹਾਂ ਸਹੀ ਦੱਸਦਾ ਕਿ ਨਹੀਂ ਦੱਸਦਾ। ਇੱਕ ਮਿੰਟ, ਹੁਣ ਮੈਨੂੰ ਮਾੜਾ ਜਿਹਾ ਰਸ਼ ਕੱਢ ਲੈਂਦੇ ਫੇਰ।
ਗੱਡੀ ਜਾਣ ਡਈ ਆ ਆਪਣੀ ਚਾਲੀ ਤੇ, ਸਪੀਡ ਕਿੰਨੀ ਆ?
ਸਪੀਡ ਚਾਲੀ ਤੋਂ ਘੱਟ ਆ, ਸੈਂਤੀ ਤੇ ਆ, ਅਠੱਤੀ।
ਸੈਂਤੀ ਆ, ਅਠੱਤੀ ਸੈਂਤੀ ਸਹੀ। ਇੱਧਰ ਮੂਹਰੇ ਐਪ ਵੀ ਕਰਦੇ ਆ, ਦਿਖਾ ਦੇ ਫੋਨ ਮੂਹਰੇ ਕਰਕੇ। ਆਹ ਉਹਦੇ ਅਠੱਤੀ ਛੱਡੀ, ਉਹ ਵੀ ਚਾਲੀ ਤੋਂ ਥੋੜੀ ਜਿਹੀ ਘੱਟ ਹੀ ਆ, ਅਠੱਤੀ ਸਹੀ ਆ। ਫਿਰ ਉੱਧਰ ਚਾਲੀ ਤੇ ਆ ਪੂਰੀ, ਮਤਲਬ ਸਹੀ ਦੱਸਣ ਡਈ ਆ।
ਹਾਂ,
ਇੱਕ ਮਿੰਟ ਰੁਕ ਜਾ, ਹੁਣ ਮੈਂ ਕਰਦਾ ਹੋਰ ਤੇਜ਼। ਐ ਚਾਲੀ ਤੇ ਆ ਉੱਤੇ ਹੁਣ, ਉਹ ਚਾਲੀ ਮਤਲਬ ਸਹੀ ਦੱਸਦੀ ਆ।
ਚਾਲੀ, ਇਕਤਾਲੀ, ਬਤਾਲੀ, ਤਰਤਾਲੀ। ਹਾਂ,
ਹੁਣ ਇਹ ਇਹਨੂੰ ਆਪਾਂ ਟਰੈਕਟਰ ਦੇ ਨਾਲ ਦੌੜਾਉਂਦੇ ਆ, ਲਵਾਉਂਦੇ ਆ, ਸਹੀ ਆ। ਮਤਲਬ ਐਪ ਆਪਣਾ ਸ਼ੱਕ ਨਿਕਲ ਗਿਆ, ਉਹ ਸਹੀ ਦੱਸਣ ਡਈ ਐਪ ਸਪੀਡ ਆਪਣੀ।
ਯਾ you right.
ਜੀ ਪੀ ਐਸ ਨਹੀਂ ਹੁੰਦੀ ਆ ਇਹ, ਉਹ ਸਹੀ ਦੱਸਣੀ ਆ।
ਹੂੰ
ਆ ਜੀ ਆਪਣਾ ਹੈਗਾ ਪਿੰਡ, ਜਿੱਦਾਂ ਇੰਡੀਆ ਪਾਕਿਸਤਾਨ ਦਾ ਬਾਰਡਰ ਹੁੰਦਾ ਉਦਾਂ। ਹਾਲੇ ਮੂਹਰੇ ਦਾ ਸਾਲ ਬੰਦ ਕੀਤਾ ਹੈ ਨਹੀਂ।
ਮਾਮਾ,
ਲੋ ਜੀ, ਇਸ ਟਾਈਮ ਆਪਾਂ ਖੜੇ ਆ ਭੋਜੋਵਾਲ 'ਚ, ਇਹ ਸਾਡੇ ਨਾਲ ਦਾ ਹੀ ਪਿੰਡ ਆ। ਆਹ ਦਾ ਫਾਟਕ ਜਿੱਦਾਂ ਇੰਡੀਆ ਪਾਕਿਸਤਾਨ ਦਾ ਬਾਰਡਰ ਨਹੀਂ ਹੁੰਦਾ, ਇਦਾਂ ਇਹ ਫਾਟਕ। ਜਦੋਂ ਆਪਾਂ ਉਧਰਲੀ ਸਾਈਡ ਤੇ ਚੱਲ ਗਏ ਮੁਜ਼ੱਫਰਪੁਰ ਸ਼ੁਰੂ ਹੋ ਜਾਂਦਾ, ਇੱਧਰ ਇਸ ਟਾਈਮ ਭੋਜੋਵਾਲ 'ਚ ਆਪਾਂ।
ਹੂੰ ਪਾਕਿਸਤਾਨ ਚ ਆ।
ਇਸ ਟਾਈਮ ਪਾਕਿਸਤਾਨ 'ਚ ਆ, ਉੱਧਰ ਚੱਲ ਗਏ ਤਾਂ ਆਪਾਂ ਵੀ ਇੰਡੀਆ ਚੱਲ ਜਾਣਾ।
ਹਾਂ, ਹਿੰਦੁਸਤਾਨ ਚ।
ਚਲੋ ਹੁਣ ਆ ਗਏ ਆਪਾਂ ਮੁਜ਼ੱਫਰਪੁਰ 'ਚ। ਆਹ ਸਾਡੇ ਪਿੰਡ ਦਾ ਹੈਗਾ ਏਅਰਪੋਰਟ। ਇੱਥੇ ਬਸ ਜਾਣ ਦਾ ਜਾਣ ਜਾਣ ਦਾ ਵੀਜ਼ਾ, ਵਾਪਸੀ ਹੈ ਨਹੀਂ ਗੀ, ਇੱਥੋਂ ਵਾਪਸ ਨਹੀਂ ਆਉਣ ਦਿੰਦੇ। ਉਹ ਜੀ ਲੱਗਿਆ ਤੇ ਮੈਂ ਕਿਹਾ ਤਵੀਆਂ ਲਾ ਲਈਏ, ਵਾਹੁਣਾ ਸੀਗਾ, ਹੁਣ ਸਵੇਰ ਨੂੰ ਹੀ ਵਾਵਾਂਗੇ। ਪਹਿਲਾਂ ਇਹ ਦੇਖ ਲਈਏ, ਫਿਰ ਰਹਿ ਜਾਂਦਾ ਇੱਕ ਬਲੌਗ ਪੂਰਾ ਤਾਂ ਕਰੀਏ, ਕਈ ਦਿਨਾਂ ਦਾ ਸ਼ੁਰੂ ਕੀਤਾ। ਦੇਖਦੇ ਹਾਂ ਹੁਣ ਫਿਰ ਕਰਦੇ ਸਟਾਰਟ। ਲੋ ਜੀ ਕਰਤਾ ਸ਼ੁਰੂ ਆ। ਸਪੀਡ ਇਸ ਟਾਈਮ ਦੱਸਣ ਡਿਆ ਇਹ, ਲਾਗੇ ਕਰ ਤੇਰਾਂ ਤੇ ਜਾਣ ਡਿਆ ਆਪਾਂ, ਬਾਰਾਂ ਰੇਸ ਘਟਾਤੀ, ਗਿਆਰਾਂ, ਬਸ ਠੀਕ ਆ। ਹੁਣ ਰੋਡ ਮੇਨ ਮੈਂ ਬੇਲ ਜਾ ਹੋਵੇ ਉੱਥੇ ਛੱਡਦੇ ਆ। ਗਿਆ ਛੱਡਣ ਆ, ਚਾਤ ਬੰਦ। ਹੁਣ ਸ਼ੁਰੂ ਕਰਦੇ ਆ, ਇੱਕ ਮਿੰਟ ਰੁਕ ਜਾ, ਮੈਨੂੰ ਖਿੱਚ ਲੈਂਦੇ ਫੇਰ ਦੇਖਦੇ ਆ। ਕਿਆ ਕਰਦਾ ਵੇਲ ਨਹੀਂ ਮਿਲਦਾ। ਇੱਕ ਮਿੰਟ ਹੁਣ ਖਿੱਚਦੇ ਆ। ਫੋਨ ਮੋਹਰੇ ਰੱਖੀ ਤੂੰ ਆਪਣਾ, ਮੋਹਰੇ ਕਰੀ ਕਿੰਨੇ ਤੇ ਜਾਂਦਾ ਦੇਖਾਂਗੇ, ਉਹਨੂੰ ਵੀ ਲੰਘਾ ਦਈਏ।
ਉਹ ਸਾਈਕਲ ਤੇ ਆ।
ਚੱਲ ਫੇ ਕਰ।
ਉਹ ਚੱਲ ਕੌਣ ਮੋਰੇ ਆ।
ਸੰਤਾਲੀ ਉਹੀ ਸੱਠ ਤੇ ਜਾਂਦਾ ਪੂਰਾ ਖੋਲੇ ਹਨਾ, ਕੋਈ ਸਪਰਿੰਗ ਨਹੀਂ ਪਾਇਆ, ਕੋਈ ਕੁਛ ਨਹੀਂ ਕੀਤਾ, ਸੈਂਪਲ ਆ।
ਲਓ ਜੀ, ਅਸੀਂ ਦੜਾ ਕੇ ਦੇਖਿਆ ਤੇ ਰੇਸ ਨਾ ਪੂਰੀ ਨਹੀਂ ਖੁੱਲੀ, ਉਹ ਪਤਾ ਨਹੀਂ ਨਟ ਦੀ ਚੂੜੀ ਮਰੀ ਹੋਆ ਤੇ ਪਤਾ ਨਹੀਂ ਕੀ ਹੋਇਆ ਆ, ਤੇ ਉਹ ਅਟਕ ਜਿਹਾ ਜਾਂਦਾ ਉੱਥੇ ਨਟ, ਤੇ ਮਤਲਬ ਕਿ ਅੱਧੀ ਤੋਂ ਜ਼ਿਆਦਾ ਖੋਲਤੀ ਆ, ਥੋੜ੍ਹੇ ਜਿਹੇ ਰਹਿੰਦੇ ਹਾਲੇ, ਤੇ ਮਤਲਬ ਕਿ ਪੰਜ ਕੁ ਸੌ ਚੱਕਰ ਦੀ ਰਹਿੰਦੀ ਹਾਲੇ। ਤੇ ਹੁਣ ਅਸੀਂ ਦੜਾ ਕੇ ਦੇਖਿਆ ਤੇ ਸੰਤਾਲੀ ਅੜਤਾਲੀ ਇੰਨੇ ਕੁ 'ਤੇ ਜਾਂਦਾ ਆ। ਤੇ ਹੁਣ ਆਪਣਾ ਵੈਸੇ ਮਤਲਬ ਕਿ ਕੰਪਨੀ ਫਿਟਡ ਸੱਠ 'ਤੇ ਜਾਂਦਾ ਆ, ਉਹ ਥੋੜ੍ਹੀ ਰੇਸ ਵੀ ਨਹੀਂ ਖੁੱਲੀ, ਉਹ ਪੰਜ ਕੁ ਸੌ ਚੱਕਰ ਉਹਦਾ, ਮਤਲਬ ਕਿ ਦਸ ਕੁ ਦੀ ਸਪੀਡ ਉਹਦੀ ਪਾ ਲੈਂਦੇ ਆ।
ਕਰਦੇ। ਓ ਬਈ ਹੋ ਗਿਆ ਚੈੱਕ। ਹਜੇ ਰੇਸ ਉਹਦਾ ਪਈ ਆ, ਹਜੇ ਇੰਨੀ ਪਈ ਆ, ਉਹੀ ਪੰਜ ਕੁ ਸੌ ਚੱਕਰ ਹਜੇ ਹੈਗਾ ਹੋਰ। ਜੇ ਇਸ ਟਾਈਮ ਹੁਣ ਮੈਂ ਦੇਖਿਆ ਨਹੀਂ, ਧਿਆਨ ਨਹੀਂ ਮਾਰਿਆ, ਕਿਤੇ ਖਰੇ ਪੰਜਾਹ ਤੇ ਜਾਂਦਾ, ਉਹੀ ਸੱਠ ਤੇ ਬਿਨਾਂ ਤੇਲ ਤੂਲ ਖੋਲੇ ਕੁਛ ਕੀਤਾ, ਸੱਠ ਤੇ ਸੈਂਪਲ ਜਾਂਦਾ ਇਹਨਾਂ। ਬਾਕੀ ਬਸ ਇੰਨਾ ਕੀ ਮੈਨੂੰ ਲੱਗਦਾ ਖੁੱਲਦਾ ਇਹ, ਕਿਤੇ ਜਾਂਦੇ ਇਹ ਸੈਂਪਲ ਕੰਪਨੀ ਫਿਟਡ, ਉਹੀ ਪੰਜ ਕੁ ਸੌ ਚੱਕਰ ਹੋਰ ਆ ਮੇਰੇ ਹਿਸਾਬ ਨਾਲ ਖੁੱਲਣਾ, ਤੇ ਉਹੀ ਸੱਠ ਕੁ ਤੇ ਚੱਲ ਜਾਣਾ। ਸਹੀ ਆ, ਇੰਨਾ ਕੀ ਚੱਲਦਾ, ਕਿਉਂਕਿ ਸਾਡੇ ਉਹ ਆਪਣੇ ਬੰਦੇ ਹੈਗੇ ਆ, ਉਹ ਸਪਰਿੰਗ ਸਪਰੁੰਗ ਹੋਰ ਟਰਬੋ ਟਰਬੋ ਇੱਦਾਂ ਦੇ ਪੰਗੇ ਪੁੰਗੇ ਲੈਂਦੇ ਰਹਿੰਦੇ ਆ। ਉਹਨੇ ਸੱਠ ਨੂੰ ਉਦੋਂ ਪਾਇਆ ਸੀ ਸਪਰਿੰਗ, ਉਹ ਛੱਡਿਆ ਸੀਗਾ ਸਪਰਿੰਗ ਪਾ ਕੇ, ਉਹ ਪੰਪ 'ਚ ਸਪਰਿੰਗ ਪਾਇਆ ਸੀ ਉਹਨਾਂ, ਪੰਜ ਸੌ ਹਜ਼ਾਰ ਚੱਕਰ ਹੋਰ ਖੁੱਲ ਜਾਂਦਾ ਤੇ ਉਹ ਸੱਤਰ ਪਝੱਤਰ 'ਤੇ ਜਾਂਦਾ ਸੀ। ਉਹੀ ਇਹਨੂੰ ਵੀ ਪਿਆ ਪਾ ਦਿਓ ਤੇ ਇਹ ਵੀ ਪਝੱਤਰ ਅੱਸੀ ਤੱਕ ਸੈਂ ਸਪਰਿੰਗ ਪਾ ਕੇ ਜਾ ਸਕਦਾ, ਪਰ ਫਰਕ ਇਹ ਤੇਰਾਂ ਦੇ ਟਾਇਰ 'ਚ ਆ, ਉਹ ਸੋਲਾਂ ਦੇ ਟਾਇਰ 'ਚ ਸੀ। ਬਾਕੀ ਆਪਾਂ ਇੱਕ ਵਾਰੀ ਅਰਜਨ ਨਾਲ ਵੀ ਇਹ ਛੱਡਿਆ ਸੀਗਾ ਛੇ ਸੌ ਪੰਜ ਨਾਲ ਅਲਟਰਾ ਨਾਲ, ਇਹ ਪੱਚੀ ਸੌ ਚੱਕਰ ਕੀਤੇ ਸੀ ਇਹਦੇ, ਤੇ ਉਹ ਤਿੰਨ ਹਜ਼ਾਰ ਦਾ ਮੀਟਰ ਸੀ ਉਹਨਾਂ, ਤੇ ਇਹ ਉਹਦੇ ਬਰਾਬਰ ਜਾਂਦਾ ਸੀ, ਉਹ ਸੋਲਾਂ ਦੇ ਟਾਇਰਾਂ 'ਚ ਸੀ। ਮਤਲਬ ਹਾਂ ਠੀਕ ਆ, ਸਹੀ ਆ, ਭੱਜਦਾ ਠੀਕ ਆ। ਸ਼ੱਕ ਨਿਕਲ ਗਈ ਮੇਰੇ ਵੀ, ਉਹ ਚਿਰ ਦਾ ਸੀਗਾ ਕਿ ਦੜਾ ਕੇ ਦੇਖਣਾ ਕਿੰਨਾ ਕਿੰਨੇ 'ਤੇ ਜਾਂਦਾ ਕੀ ਨਹੀਂ, ਇਹ ਦੇਖ ਲਿਆ। ਚਲੋ ਬਾਕੀ ਜਿਹੜੇ ਐਵੇਂ ਗੱਪਾਂ ਮਾਰਦੇ ਰਹਿੰਦੇ ਕਿਤੇ ਸੈਂਪਲ ਹੀ ਇੰਸਟਾਗ੍ਰਾਮ 'ਤੇ ਜਾਂ ਯੂਟਿਊਬ 'ਤੇ ਪਾਉਂਦੇ ਆ, ਸੈਂਪਲ ਟਰੈਕਟਰ ਸਾਡਾ ਜਾਂਦਾ ਆ ਸੌ ਅੱਸੀ ਬਿਨਾਂ ਸਪਰਿੰਗ ਸਪਰੁੰਗ, ਉਹ ਸਭ ਗੱਪਾਂ ਗੁੱਪਾਂ ਹੀ ਆ, ਐਵੇਂ ਕਿੰਨੇ ਕੀ ਭੱਜਦੇ ਆ। ਚਲੋ ਪਹਿਲਾ ਵਲੋਗ ਮੈਨੂੰ ਲੱਗਦਾ ਬਣ ਗਿਆ ਹੋਣਾ ਪੰਦਰਾਂ ਵੀਹ ਮਿੰਟ ਦਾ, ਹੁਣ ਦੂਜਾ ਸ਼ੁਰੂ ਕਰਦੇ ਆ। ਤੇ ਚਲੋ ਬਣ ਗਿਆ, ਨਾ ਨਾ ਕਰਦੇ ਬਣ ਹੀ ਗਿਆ।